ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਭਾਰਤੀ ਮੂਲ ਦੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ, ਜਿਨਸੀ ਸ਼ੋਸ਼ਣ ਦੇ ਲੱਗੇ ਦੋਸ਼, 16 ਸਾਲ ਤੋਂ ਘੱਟ ਉਮਰ ਦੀਆਂ ਦੋ ਕੁੜੀਆਂ ਨੂੰ ਬਣਾਇਆ ਨਿਸ਼ਾਨਾ। ਸਰੀ 'ਚ ਸਾਲਾਨਾ ਵਿਸਾਖੀ ਨਗਰ ਕੀਰਤਨ ਹੋਵੇਗਾ 19 ਅਪ੍ਰੈਲ ਨੂੰ, ਲੱਖਾਂ ਦੀ ਗਿਣਤੀ 'ਚ ਸੰਗਤ ਹੋਵੇਗੀ ਨਤਮਸਤਕ। ਪੀਅਰ ਪੋਲੀਏਵ ਨੇ ਟੈਕਸ ਹੈਵਨਾਂ ਤੇ ਕੱਸਿਆ ਸ਼ਿਕੰਜਾ, 1 ਬਿਲੀਅਨ ਡਾਲਰ ਤੱਕ ਜੁਟਾਉਣ ਦਾ ਕੀਤਾ ਵਾਅਦਾ। ਐਨਡੀਪੀ ਲੀਡਰ ਜਗਮੀਤ ਸਿੰਘ ਵੱਲੋਂ ਘਰਾਂ ਦੀ ਉਸਾਰੀ ਤੇਜ਼ ਕਰਨ ਦਾ ਵਾਅਦਾ, ਜਿੱਤ ਨੂੰ ਲੈ ਕੇ ਆਸਵੰਦ ਵਿਖਾਈ ਦਿੱਤੇ ਜਗਮੀਤ ਸਿੰਘ। ਹੁਣ ਖਬਰਾਂ ਵਿਸਥਾਰ ਦੇ ਨਾਲ। ਟੋਰਾਂਟੋ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਉੱਤੇ 16 ਸਾਲ ਤੋਂ ਘੱਟ ਉਮਰ ਦੀਆਂ ਦੋ ਕੁੜੀਆਂ ਨਾਲ ਸੰਬੰਧਿਤ ਬੱਚਿਆਂ ਨੂੰ ਲੁਭਾਉਣ ਤੇ ਜਿਨਸੀ ਸ਼ੋਸ਼ਣ ਦੀ ਜਾਂਚ ਦੇ ਦੋਸ਼ ਲੱਗੇ ਨੇ। ਪੀਲ ਰੀਜਨਲ ਪੁਲਿਸ ਨੇ ਕਿਹਾ ਕਿ 23 ਮਾਰਚ ਤੋਂ 1 ਅਪ੍ਰੈਲ 2025 ਦੇ ਵਿਚਾਲੇ ਇਹ ਦੋਸ਼ ਲਗਾਇਆ ਗਿਆ ਹੈ ਕਿ ਦੋਸ਼ੀ ਨੇ ਦੋ ਮਹਿਲਾ ਨੌਜਵਾਨਾਂ ਨੂੰ ਲੁਭਾਇਆ ਤੇ ਉਹਨਾਂ ਦਾ ਜਿਨਸੀ ਸ਼ੋਸ਼ਣ ਕੀਤਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਦੋਸ਼ੀ ਨੇ ਸੋਸ਼ਲ ਮੀਡੀਆ ਦੀ ਵਰਤੋਂ ਨੌਜਵਾਨ ਪੀੜਤਾਂ ਨੂੰ ਲੁਭਾਉਣ ਤੇ ਉਹਨਾਂ ਨਾਲ ਜੁੜਨ ਲਈ ਕੀਤੀ ਸੀ। 4 ਅਪ੍ਰੈਲ ਨੂੰ ਟੋਰਾਂਟੋ ਦੇ ਇੱਕ 24 ਸਾਲਾ ਵਿਅਕਤੀ ਕਨਵ ਭਾਟੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਉੱਤੇ ਜਿਨਸੀ ਸ਼ੋਸ਼ਣ ਦੇ ਦੋ ਦੋਸ਼, ਜਿਨਸੀ ਦਖਲਅੰਦਾਜ਼ੀ ਦੇ ਦੋ ਦੋਸ਼, ਵੱਖ-ਵੱਖ ਬਾਲ ਪੋਰਨੋਗ੍ਰਾਫੀ ਅਪਰਾਧ ਤੇ 16 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਨੂੰ ਲੁਭਾਉਣ ਦੇ 4 ਦੋਸ਼ ਲਗਾਏ ਨੇ ਤੇ 18 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਲੁਭਾਉਣ ਦੇ ਵੀ 4 ਦੋਸ਼ ਲਗਾਏ ਗਏ ਨੇ। ਸਪੈਸ਼ਲ ਵਿਕਟਿਮਜ਼ ਯੂਨਿਟ ਦੇ ਜਾਂਚਕਰਤਾਵਾਂ ਨੇ ਬੱਚਿਆਂ ਨੂੰ ਲੁਭਾਉਣਾ ਤੇ ਜਿਨਸੀ ਸ਼ੋਸ਼ਣ ਦੀ ਜਾਂਚ ਤੋਂ ਬਾਅਦ ਇੱਕ ਆਦਮੀ ਤੇ ਦੋਸ਼ ਲਗਾਇਆ ਹੈ। 23 ਮਾਰਚ ਤੇ 1 ਅਪ੍ਰੈਲ 2025 ਦੇ ਵਿਚਾਲੇ ਇਹ ਦੋਸ਼ ਲਾਇਆ ਗਿਆ ਹੈ ਕਿ ਦੋਸ਼ੀ ਨੇ 16 ਸਾਲ ਤੋਂ ਘੱਟ ਉਮਰ ਦੀਆਂ ਦੋ ਨੌਜਵਾਨ ਔਰਤਾਂ ਨੂੰ ਲੁਭਾਇਆ ਹੈ ਤੇ ਜਿਨਸੀ ਸ਼ੋਸ਼ਣ ਕੀਤਾ ਹੈ। ਸ਼ੱਕੀ ਨੇ ਸੋਸ਼ਲ ਮੀਡੀਆ ਦੀ ਵਰਤੋਂ ਨੌਜਵਾਨ ਪੀੜਤਾਂ ਨੂੰ ਲੁਭਾਉਣ ਤੇ ਉਹਨਾਂ ਨਾਲ ਜੁੜਨ ਲਈ ਕੀਤੀ ਹੈ। ਸ਼ੁੱਕਰਵਾਰ 4 ਅਪ੍ਰੈਲ 2025 ਨੂੰ ਟੋਰਾਂਟੋ ਦੇ ਇੱਕ 24 ਸਾਲਾ ਵਿਅਕਤੀ ਕਨਵ ਭਾਟੀਆ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਤੇ ਕਈ ਤਰ੍ਹਾਂ ਦੇ ਅਪਰਾਧਿਕ ਦੋਸ਼ ਲਗਾਏ ਗਏ ਨੇ। ਉਸ ਉੱਤੇ ਜਿਨਸੀ ਹਮਲੇ ਦੇ ਦੋ ਦੋਸ਼, ਜਿਨਸੀ ਦਖਲਅੰਦਾਜ਼ੀ ਦੇ ਦੋ ਦੋਸ਼, ਬੱਚੇ ਨਾਲ ਪੋਰਨੋਗ੍ਰਾਫੀ ਬਣਾਉਣ ਦਾ ਦੋਸ਼, ਬੱਚੇ ਨਾਲ ਪੋਰਨੋਗ੍ਰਾਫੀ ਪ੍ਰਸਾਰਿਤ ਕਰਨ ਦਾ ਦੋਸ਼, ਬੱਚੇ ਨਾਲ ਪੋਰਨੋਗ੍ਰਾਫੀ ਦਾ ਕਬਜ਼ਾ ਕਰਨ ਦਾ ਦੋਸ਼ ਤੇ 16 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਲੁਭਾਉਣ ਦੇ 4 ਦੋਸ਼ ਲੱਗੇ ਨੇ। 18 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਲੁਭਾਉਣ ਦਾ ਇੱਕ ਦੋਸ਼ ਲੱਗਿਆ ਹੈ। ਕਨਵ ਭਾਟੀਆ ਨੂੰ ਜ਼ਮਾਨਤ ਦੀ ਸੁਣਵਾਈ ਲਈ ਰੱਖਿਆ ਗਿਆ ਹੈ ਅਤੇ ਬਰੈਂਪਟਨ 'ਚ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਗਿਆ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਕਨਵ ਭਾਟੀਆ ਨੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੋਵੇਗਾ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਪੀੜਤ ਨੇ ਜੋ ਫਿਲਹਾਲ ਸ਼ਾਇਦ ਅੱਗੇ ਨਹੀਂ ਆਉਣਾ ਚਾਹੁੰਦੇ ਅਤੇ ਜਾਂਚਕਰਤਾਵਾਂ ਨੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ 905 453 2121 ਐਕਸਟੈਂਸ਼ਨ 3460 ਤੇ ਸਪੈਸ਼ਲ ਵਿਕਟਮ ਯੂਨਿਟ ਨੂੰ ਕਾਲ ਕਰਕੇ ਇਸ ਬਾਰੇ ਜਾਣਕਾਰੀ ਦੇਣ ਲਈ ਕਿਹਾ ਹੈ। ਪੀਲ ਕ੍ਰਾਈਮ ਸਟਾਪਰਸ ਨੂੰ 1800 222 ਟਿਪਸ 8477 ਤੇ ਕਾਲ ਕਰਕੇ ਜਾਂ www.peelcrimesstoppers.ca ਤੇ ਜਾ ਕੇ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਜਾਣਕਾਰੀ ਰੱਖਣ ਵਾਲਾ ਆਪਣੀ ਪਛਾਣ ਗੁਪਤ ਵੀ ਰੱਖ ਸਕਦਾ ਹੈ।
ਸਰੀ ਦੇ ਵਿੱਚ ਕੈਨੇਡਾ ਦੀ ਸਭ ਤੋਂ ਵੱਡੀ ਵਿਸਾਖੀ ਪਰੇਡ ਹੋਣ ਜਾ ਰਹੀ ਹੈ। ਸਰੀ 'ਚ ਸਾਲਾਨਾ ਵਿਸਾਖੀ ਨਗਰ ਕੀਰਤਨ 19 ਅਪ੍ਰੈਲ ਨੂੰ ਹੋਵੇਗਾ। ਇਸ ਨਗਰ ਕੀਰਤਨ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਦੇ ਉਮੜਨ ਦੀ ਉਮੀਦ ਕੀਤੀ ਜਾ ਰਹੀ ਹੈ। ਭਾਵ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਨਤਮਸਤਕ ਹੋਵੇਗੀ। ਇੰਨਾ ਹੀ ਨਹੀਂ, ਇਹ ਕੈਨੇਡਾ ਦੀ ਸਭ ਤੋਂ ਵੱਡੀ ਵਿਸਾਖੀ ਦੀ ਸਿੱਖ ਪਰੇਡ ਭਾਵ ਨਗਰ ਕੀਰਤਨ ਦੱਸਿਆ ਜਾਂਦਾ ਹੈ। ਇਸ ਦੀ ਵਧੇਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ। ਇਸ ਮੌਕੇ ਭਾਂਤ ਭਾਂਤ ਦੇ ਲੰਗਰ ਤਾਂ ਲਗਾਏ ਹੀ ਜਾਣਗੇ, ਨਾਲ ਹੀ ਸਿੱਖ ਭਾਈਚਾਰੇ ਨੇ ਬਾਕੀ ਭਾਈਚਾਰਿਆਂ ਨੂੰ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਹੈ। ਸਰੀ 'ਚ ਵਿਸਾਖੀ ਮੌਕੇ ਹੋਣ ਵਾਲਾ ਨਗਰ ਕੀਰਤਨ ਇਸ ਵਾਰ 19 ਅਪ੍ਰੈਲ ਨੂੰ ਹੋਣ ਜਾ ਰਿਹਾ ਹੈ। ਇਸ ਨਗਰ ਕੀਰਤਨ 'ਚ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਤੋਂ ਇਲਾਵਾ ਯੂਐਸ ਤੋਂ ਵੀ ਸੰਗਤ ਹਿੱਸਾ ਲੈਣ ਆਉਂਦੀ ਹੈ ਤੇ ਲੱਖਾਂ ਦੀ ਗਿਣਤੀ 'ਚ ਸੰਗਤ ਸ਼ਿਰਕਤ ਕਰਦੀ ਹੈ। ਪ੍ਰਬੰਧਕਾਂ ਮੁਤਾਬਿਕ ਪੰਜਾਬ ਤੋਂ ਬਾਹਰ ਕਿਸੇ ਵੀ ਦੇਸ਼ 'ਚ ਹੋਣ ਵਾਲਾ ਇਹ ਸਭ ਤੋਂ ਵੱਡਾ ਸਮਾਗਮ ਹੈ। ਇਸ ਨਗਰ ਕੀਰਤਨ ਦੀ ਸ਼ੁਰੂਆਤ ਸਰੀ ਦੇ 128 ਸਟਰੀਟ ਤੇ 85 ਐਵਨਿਊ ਸਥਿਤ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਸ਼ੁਰੂ ਹੋਵੇਗੀ। ਨਗਰ ਕੀਰਤਨ ਦਾ ਰੂਟ 124 ਸਟਰੀਟ ਰਾਹੀਂ ਜਾ ਕੇ 76 ਐਵਨਿਊ ਤੋਂ ਵਾਪਸ 128 ਸਟਰੀਟ ਵੱਲ ਆਉਣ ਦਾ ਰਹੇਗਾ। ਪ੍ਰਾਪਤ ਜਾਣਕਾਰੀ ਅਨੁਸਾਰ ਸਵੇਰੇ 9 ਵਜੇ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਦੀ ਸਮਾਪਤੀ ਸ਼ਾਮ ਨੂੰ 5 ਵਜੇ ਹੋਵੇਗੀ। ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਨਗਰ ਕੀਰਤਨ ਦੇ ਮੱਦੇਨਜ਼ਰ ਲੋੜੀਂਦੇ ਪ੍ਰਬੰਧ ਕੀਤੇ ਜਾ ਰਹੇ ਨੇ। ਸਿਟੀ ਮੁਤਾਬਿਕ ਨਗਰ ਕੀਰਤਨ ਦਾ ਰੂਟ, ਜਿਸ 'ਚ 128 ਤੇ 124 ਸਟਰੀਟਸ ਸ਼ਾਮਿਲ ਨੇ, ਉੱਪਰ ਟ੍ਰੈਫਿਕ ਦੀ ਆਵਾਜਾਈ ਬੰਦ ਰਹੇਗੀ। ਸਿਟੀ ਦਾ ਕਹਿਣਾ ਹੈ ਕਿ 122 ਸਟਰੀਟ ਤੋਂ ਲੈ ਕੇ 132 ਸਟਰੀਟ ਤੱਕ ਟ੍ਰੈਫਿਕ ਪ੍ਰਭਾਵਿਤ ਰਹੇਗਾ ਤੇ 72 ਤੋਂ 82 ਐਵਨਿਊ ਦਰਮਿਆਨ ਟ੍ਰੈਫਿਕ 'ਚ ਦੇਰੀ ਦੇਖਣ ਨੂੰ ਮਿਲ ਸਕਦੀ ਹੈ। ਸਿਟੀ ਆਫ ਸਰੀ ਮੁਤਾਬਿਕ ਨਗਰ ਕੀਰਤਨ ਨੋ ਡਰੋਨ ਜ਼ੋਨ ਹੈ, ਭਾਵ ਡਰੋਨ ਉਡਾਏ ਜਾਣ ਦੀ ਮਨਾਹੀ ਰਹੇਗੀ। ਮਨੋਰੰਜਨ ਡਰੋਨ ਆਪਰੇਟਰਸ ਨੂੰ ਨਿਯਮਾਂ ਦੀ ਉਲੰਘਣਾ ਕਰਨ ਤੇ $3000 ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਨਗਰ ਕੀਰਤਨ ਨਜ਼ਦੀਕ ਵੱਡੀਆਂ LCD screens, stage ਤੇ ਲੰਗਰ ਆਦਿ ਦੀਆਂ ਸੇਵਾਵਾਂ ਬਾਬਤ ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਇਹ ਗਤੀਵਿਧੀਆਂ ਸਿਟੀ ਦੀ ਜਾਇਦਾਦ ਦੀ ਬਜਾਏ ਨਿੱਜੀ ਜਾਇਦਾਦ ਤੇ ਹੋਣੀਆਂ ਚਾਹੀਦੀਆਂ ਨੇ। ਇਹਨਾਂ ਲਈ ਸੜਕ ਜਾਂ ਫੁੱਟਪਾਥ ਦੀ ਵਰਤੋਂ ਦੀ ਇਜਾਜ਼ਤ ਨਹੀਂ ਹੈ। ਸਿਟੀ ਦਾ ਕਹਿਣਾ ਹੈ ਕਿ ਸਟੇਜ ਅਤੇ ਲੰਗਰ ਸੇਵਾਵਾਂ ਦੇ ਸੰਚਾਲਕਾਂ ਨੂੰ ਇਹ ਯਕੀਨੀ ਬਣਾਉਣਾ ਹੈ ਕਿ ਗਤੀਵਿਧੀਆਂ ਸੁਰੱਖਿਅਤ ਢੰਗ ਨਾਲ ਚਲਾਈਆਂ ਜਾਣ ਤੇ ਉਹਨਾਂ ਕੋਲ ਸਾਰੇ ਜ਼ਰੂਰੀ ਪਰਮਿਟ ਅਤੇ ਪ੍ਰਵਾਨਗੀਆਂ ਹੋਣ। ਸਰੀ ਪੁਲਿਸ ਦਾ ਕਹਿਣਾ ਹੈ ਕਿ ਨਗਰ ਕੀਰਤਨ ਦੌਰਾਨ ਸੁਰੱਖਿਆ ਅਤੇ ਟ੍ਰੈਫਿਕ ਦੇ ਸੁਚਾਰੂ ਪ੍ਰਬੰਧ ਲਈ ਉਹਨਾਂ ਦੇ ਅਧਿਕਾਰੀ ਮੌਜੂਦ ਰਹਿਣਗੇ। ਸਰੀ ਪੁਲਿਸ ਵੱਲੋਂ ਜਨਤਾ ਨੂੰ ਆਪਣੇ ਬੱਚਿਆਂ ਤੇ ਰਿਸ਼ਤੇਦਾਰਾਂ ਦੀਆਂ ਤਾਜ਼ਾ ਤਸਵੀਰਾਂ ਕੋਲ ਰੱਖਣ ਨੂੰ ਕਿਹਾ ਗਿਆ ਹੈ, ਤਾਂ ਜੋ ਗੁੰਮਸ਼ੁਦਗੀ ਵਰਗੀ ਕੋਈ ਘਟਨਾ ਵਾਪਰਨ ਤੇ ਪੁਲਿਸ ਨੂੰ ਤਾਜ਼ਾ ਤਸਵੀਰ ਦਿੱਤੀ ਜਾ ਸਕੇ। ਪੁਲਿਸ ਵੱਲੋਂ ਨਗਰ ਕੀਰਤਨ ਵਿੱਚ ਹਿੱਸਾ ਲੈਣ ਵਾਲੇ ਵਿਅਕਤੀਆਂ ਨੂੰ ਸ਼ਹਿਰ ਦੇ ਉਕਤ ਇਲਾਕੇ ਤੋਂ ਜਾਣੂ ਹੋਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਨਗਰ ਕੀਰਤਨ ਦੇ ਚੱਲਦਿਆਂ ਕੁਝ ਇਲਾਕੇ ਬੰਦ ਹੋਣ ਦੀ ਸੂਰਤ 'ਚ ਉਸ ਇਲਾਕੇ 'ਚ ਰਹਿੰਦੇ ਵਿਅਕਤੀਆਂ ਨੂੰ ਲੰਘਣ ਲਈ ਆਪਣੇ ਡਰਾਈਵਿੰਗ ਲਾਇਸੈਂਸ ਲੈਣ ਦੀ ਲੋੜ ਪਵੇਗੀ। ਸਿਟੀ ਆਫ ਸਰੀ ਵੱਲੋਂ ਆਪਣਾ ਪਤਾ ਹਾਲ ਵਿੱਚ ਹੀ ਬਦਲੇ ਹੋਣ ਦੀ ਸੂਰਤ ਵਿੱਚ ਡਰਾਈਵਿੰਗ ਲਾਇਸੈਂਸ ਅਪਡੇਟ ਕਰਨ ਦੀ ਅਪੀਲ ਕੀਤੀ ਗਈ ਹੈ। ਸਰੀ ਪੁਲਿਸ ਦਾ ਕਹਿਣਾ ਹੈ ਕਿ ਦੁਕਾਨਦਾਰ ਅਤੇ ਵਪਾਰੀ ਵਰਗ ਨਾਲ ਜੁੜੇ ਲੋਕ ਪਾਸ ਲੈਣ ਲਈ ਅਰਜ਼ੀ ਦੇ ਸਕਦੇ ਨੇ।
ਕੈਨੇਡਾ 'ਚ ਅਪ੍ਰੈਲ ਮਹੀਨੇ ਦੌਰਾਨ ਵੱਖ-ਵੱਖ ਸ਼ਹਿਰਾਂ 'ਚ ਨਗਰ ਕੀਰਤਨ ਸਜਾਏ ਜਾਣੇ ਨੇ। ਓਨਟਾਰੀਓ ਸਿੱਖ ਐਂਡ ਗੁਰਦੁਆਰਾ ਕੌਂਸਲ ਵੱਲੋਂ CNC ground ਤੋਂ ਨੈਥਨ ਫਿਲਿਪਸ ਸਕੁਏਅਰ ਤੱਕ 27 ਅਪ੍ਰੈਲ ਨੂੰ ਨਗਰ ਕੀਰਤਨ ਕੱਢਿਆ ਜਾਣਾ ਹੈ। ਵੈਨਕੂਵਰ 'ਚ ਨਗਰ ਕੀਰਤਨ 12 ਅਪ੍ਰੈਲ ਨੂੰ ਹੋਵੇਗਾ। ਕੈਲਗਰੀ ਤੇ ਐਡਮਿੰਟਨ 'ਚ ਮਈ ਦੌਰਾਨ ਨਗਰ ਕੀਰਤਨ ਕੀਤੇ ਜਾਣਗੇ। ਕੈਨੇਡਾ 'ਚ ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ। ਕੈਨੇਡਾ 'ਚ ਸਿੱਖ ਹੈਰੀਟੇਜ ਮੰਥ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਓਨਟਾਰੀਓ ਸੂਬੇ 'ਚ ਹੋਈ ਸੀ। ਮੌਜੂਦਾ ਐਨਡੀਪੀ ਲੀਡਰ ਜਗਮੀਤ ਸਿੰਘ, ਜੋ ਕਿ 2013 ਦੌਰਾਨ ਓਨਟਾਰੀਓ 'ਚ ਐਮਪੀਪੀ ਸਨ, ਉਹਨਾਂ ਵੱਲੋਂ ਅਪ੍ਰੈਲ ਮਹੀਨੇ ਸਿੱਖ ਹੈਰੀਟੇਜ ਮੰਥ ਵਜੋਂ ਮਨਾਉਣ ਲਈ ਮਤੇ ਲਿਆਂਦੇ ਗਏ ਸੀ। ਇਸ ਮਤੇ ਦੇ ਪਾਸ ਹੋਣ ਨਾਲ ਓਨਟਾਰੀਓ ਕੈਨੇਡਾ 'ਚ ਸਿੱਖ ਹੈਰੀਟੇਜ ਮੰਥ ਨੂੰ ਮਨਾਉਣ ਵਾਲਾ ਪਹਿਲਾ ਸੂਬਾ ਬਣ ਗਿਆ ਸੀ। ਸਰੀ ਤੋਂ ਪੰਜਾਬੀ ਮੂਲ ਦੇ ਲਿਬਰਲ ਐਮਪੀ ਸੁਖ ਧਾਲੀਵਾਲ ਵੱਲੋਂ ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਨਾਏ ਜਾਣ ਲਈ ਹਾਊਸ ਆਫ ਕਾਮਨਸ 'ਚ ਇੱਕ ਮਤਾ ਲਿਆਂਦਾ ਗਿਆ ਸੀ ਤੇ 2018 ਦੌਰਾਨ ਇਹ ਮਤਾ ਪਾਸ ਹੋ ਗਿਆ ਸੀ। ਕੈਨੇਡੀਅਨ ਸਰਕਾਰ ਵੱਲੋਂ 30 ਅਪ੍ਰੈਲ 2019 ਨੂੰ ਅਪ੍ਰੈਲ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਾਨਤਾ ਦਿੱਤੀ ਗਈ ਸੀ। ਇਸ ਸਾਲ ਸਿੱਖ ਹੈਰੀਟੇਜ ਮੰਥ ਦੀ 6ਵੀਂ ਵਰ੍ਹੇਗੰਢ ਹੈ। ਸਰੀ ਨਗਰ ਕੀਰਤਨ ਬਾਰੇ ਵਧੇਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ। ਇਸ ਨਗਰ ਕੀਰਤਨ ਦੇ ਵਿੱਚ ਹਰ ਇੱਕ ਕਮਿਊਨਿਟੀ ਦੇ ਸ਼ਖਸ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ ਤੇ ਗੁਰੂ ਕਾ ਲੰਗਰ ਵੀ ਅਟੁੱਟ ਵਰਤੇਗਾ। ਪੀਅਰ ਪੋਲੀਏਵ ਨੇ ਟੈਕਸ ਹੈਵਨਾਂ ਤੇ ਸ਼ਿਕੰਜਾ ਕੱਸ ਦਿੱਤਾ ਹੈ। ਉਹਨਾਂ ਨੇ 1 ਬਿਲੀਅਨ ਡਾਲਰ ਤੱਕ ਜੁਟਾਉਣ ਦਾ ਵਾਅਦਾ ਕੀਤਾ ਹੈ। ਟੈਕਸ ਦੀ ਚੋਰੀ ਦਾ ਪਰਦਾਫਾਸ਼ ਕਰਨ ਵਾਲਿਆਂ ਨੂੰ ਮਾਲੀਏ ਤੋਂ 20% ਤੱਕ ਦਾ ਲਾਭ ਦੇਣ ਵਾਸਤੇ ਵੀ ਪੀਅਰ ਪੋਲੀਏਵ ਨੇ ਐਲਾਨ ਕਰ ਦਿੱਤਾ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਟੈਕਸ ਹੈਵਨਾਂ ਦੀ ਵਰਤੋਂ ਤੇ ਸ਼ਿਕੰਜਾ ਕੱਸਣ ਅਤੇ ਹਰ ਸਾਲ 1 ਬਿਲੀਅਨ ਡਾਲਰ ਦੇ ਗੁਆਚੇ ਮਾਲੀਏ ਦੀ ਵਸੂਲੀ ਕਰਨ ਦਾ ਵਾਅਦਾ ਕਰ ਰਹੇ ਨੇ। ਐਕਸ ਤੇ ਪੋਸਟ ਕੀਤੀ ਗਈ ਵੀਡੀਓ 'ਚ ਪੋਲੀਏਵ ਨੇ ਕਿਹਾ ਕਿ ਇਸ ਪਹਿਲਕਦਮੀ ਰਾਹੀਂ ਵਸੂਲੀ ਗਈ ਰਕਮ ਦੀ ਵਰਤੋਂ 14 ਬਿਲੀਅਨ ਡਾਲਰ ਦੀ ਆਮਦਨ ਟੈਕਸ ਕਟੌਤੀ ਦੀ ਯੋਜਨਾ ਦੇ ਭੁਗਤਾਨ 'ਚ ਮਦਦ ਕਰਨ ਲਈ ਕੀਤੀ ਜਾਵੇਗੀ, ਜਿਸ 'ਚ ਸਭ ਤੋਂ ਘੱਟ ਟੈਕਸ ਬ੍ਰੈਕਟ 'ਚ ਦਰ ਨੂੰ 15% ਤੋਂ ਘਟਾ ਕੇ 12.75% ਕੀਤਾ ਜਾਵੇਗਾ। ਟੈਕਸ ਹੇਵਨ ਇੱਕ ਦੇਸ਼ ਜਾਂ ਇੱਕ ਸੁਤੰਤਰ ਖੇਤਰ ਹੁੰਦਾ ਹੈ ਜਿੱਥੇ ਵਿਦੇਸ਼ੀ ਕੰਪਨੀਆਂ ਤੇ ਵਿਅਕਤੀਆਂ ਤੇ ਟੈਕਸ ਜ਼ੀਰੋ ਜਾਂ ਨਾ ਮਾਤਰ ਹੁੰਦਾ ਹੈ। ਹਾਲਾਂਕਿ ਟੈਕਸ ਹੇਵਨ ਕਾਨੂੰਨੀ ਨੇ, ਪਰ ਕੰਪਨੀਆਂ ਜਾਂ ਅਮੀਰ ਵਿਅਕਤੀ ਅਕਸਰ ਹੀ ਇਹਨਾਂ ਦੀ ਵਰਤੋਂ ਗੈਰ ਕਾਨੂੰਨੀ ਉਦੇਸ਼ਾਂ, ਜਿਵੇਂ ਕਿ ਟੈਕਸ ਤੋਂ ਬਚਣ, ਮਨੀ ਲਾਂਡਰਿੰਗ ਤੇ ਧੋਖਾਧੜੀ ਦੇ ਲਈ ਕਰਦੇ ਨੇ। ਐਡਮਿੰਟਨ 'ਚ ਚੋਣ ਪ੍ਰਚਾਰ ਦੌਰਾਨ ਪੋਲੀਏਵ ਨੇ ਕਿਹਾ, "ਤੁਸੀਂ ਆਪਣੇ ਟੈਕਸਾਂ ਤੋਂ ਬਚ ਨਹੀਂ ਸਕਦੇ, ਪਰ ਇਸੇ ਤਰ੍ਹਾਂ ਗਲੋਬਲ ਰਾਈਜ਼ ਵੀ ਨਹੀਂ ਬਚਣੇ ਚਾਹੀਦੇ ਅਤੇ ਇਸੇ ਕਰਕੇ ਮੈਂ ਲਿਬਰਲਸ ਦੇ ਇਸ ਦੋਹਰੀ ਪਰਤ ਦੇ ਸਿਸਟਮ ਨੂੰ ਖਤਮ ਕਰਾਂਗਾ।" ਟੈਕਸ ਹੈਵਨਾਂ ਤੇ ਸ਼ਿਕੰਜਾ ਕੱਸਣ ਦੀ ਯੋਜਨਾ ਦੇ ਚਾਰ ਮੁੱਖ ਮੰਤਵ ਨੇ। ਪੋਲੀਏਵ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਉਹ ਮਾਹਰਾਂ ਦੀ ਇੱਕ ਟੈਕਸ ਟਾਸਕ ਫੋਰਸ ਬਣਾਉਣਗੇ ਜੋ ਕੈਨੇਡਾ ਦੇ ਟੈਕਸ ਕਾਨੂੰਨਾਂ ਦੀ ਸਮੀਖਿਆ ਕਰੇਗੀ ਤੇ ਨਿਯਮਾਂ ਨੂੰ ਦੁਬਾਰਾ ਲਿਖੇਗੀ ਤਾਂ ਜੋ ਉਹਨਾਂ ਨੂੰ ਸਰਲ, ਨਿਰਪੱਖ ਅਤੇ ਲਾਗੂ ਕਰਨਾ ਆਸਾਨ ਬਣਾਇਆ ਜਾ ਸਕੇ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਕਿਹਾ ਹੈ ਕਿ ਉਹਨਾਂ ਦੀ ਯੋਜਨਾ ਦਾ ਪਹਿਲਾ ਟੀਚਾ ਉਸ ਟਾਸਕ ਫੋਰਸ ਨੂੰ ਨਿਰਦੇਸ਼ਿਤ ਕਰਨਾ ਹੋਵੇਗਾ ਤਾਂ ਜੋ ਉਹ ਉਹਨਾਂ ਚੋਰ ਮੋਰੀਆਂ ਨੂੰ ਬੰਦ ਕਰਨ ਦੇ ਤਰੀਕੇ ਲੱਭ ਸਕੇ ਜੋ ਕੰਪਨੀਆਂ ਨੂੰ ਟੈਕਸ ਹੈਵਨਾਂ 'ਚ ਆਪਣਾ ਪੈਸਾ ਰੱਖਣ ਤੇ ਕੈਨੇਡਾ 'ਚ ਆਪਣੇ ਬਣਦੇ ਹਿੱਸੇ ਦਾ ਭੁਗਤਾਨ ਕਰਨ ਤੋਂ ਬਚਣ ਦੀ ਆਗਿਆ ਦਿੰਦੀਆਂ ਨੇ।
ਪੋਲੀਏਵ ਨੇ ਕਿਹਾ ਕਿ ਉਹ ਕੈਨੇਡਾ ਰੈਵਨਿਊ ਏਜੰਸੀ ਦੇ ਸਰੋਤਾਂ ਨੂੰ ਮਾਸੂਮ ਛੋਟੇ ਕਾਰੋਬਾਰੀ ਮਾਲਕਾਂ ਨੂੰ ਪਰੇਸ਼ਾਨ ਕਰਨ ਤੇ ਆਡਿਟ ਕਰਨ ਤੋਂ ਪਾਸੇ ਕਰਕੇ ਵਿਦੇਸ਼ੀ ਟੈਕਸ ਹੈਵਨਾਂ ਤੇ ਕਾਰਵਾਈ ਕਰਨ ਵੱਲ ਵੀ ਨਿਰਦੇਸ਼ਿਤ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਉਹ ਕੈਨੇਡਾ ਦੇ ਆਫਸ਼ੋਰ ਟੈਕਸ ਐਨਫੋਰਸਮੈਂਟ ਪ੍ਰੋਗਰਾਮ ਦਾ ਵਿਸਥਾਰ ਕਰਨਗੇ, ਜਿਸ ਦੇ ਤਹਿਤ CRA ਉਸ ਜਾਣਕਾਰੀ ਲਈ ਵਿੱਤੀ ਇਨਕਮ ਦੀ ਪੇਸ਼ਕਸ਼ ਕਰਦਾ ਹੈ ਜੋ ਵੱਡੇ ਅੰਤਰਰਾਸ਼ਟਰੀ ਟੈਕਸ ਚੋਰੀ ਕਰਨ ਵਾਲਿਆਂ ਦਾ ਪਰਦਾਫਾਸ਼ ਕਰਦੀ ਹੈ ਤੇ ਬਕਾਇਆ ਪੈਸੇ ਦੀ ਵਸੂਲੀ ਵੱਲ ਲੈ ਜਾਂਦੀ ਹੈ। ਪੋਲੀਏਵ ਦੇ ਪ੍ਰਸਤਾਵਿਤ ਵਿਸਥਾਰ ਨਾਲ ਪਰਦਾਫਾਸ਼ ਕਰਨ ਵਾਲਿਆਂ ਨੂੰ ਬਰਾਮਦ ਕੀਤੇ ਫੰਡਾਂ ਦਾ 20% ਤੱਕ ਦਾ ਲਾਭ ਮਿਲੇਗਾ, ਜਦੋਂ ਗੈਰ ਕਾਨੂੰਨੀ ਟੈਕਸ ਸਕੀਮਾਂ ਦਾ ਪਰਦਾਫਾਸ਼ ਕਰਨ 'ਚ ਮਦਦ ਕਰਨਗੇ। ਚੌਥਾ ਮੰਤਵ ਉਹਨਾਂ ਵੱਡੀਆਂ ਕਾਰਪੋਰੇਸ਼ਨਾਂ ਦੇ ਨਾਮ ਪ੍ਰਕਾਸ਼ਿਤ ਕਰਕੇ ਉਹਨਾਂ ਨੂੰ ਜ਼ਲੀਲ ਕਰਨਾ ਹੈ, ਜਿਹੜੀਆਂ ਟੈਕਸ ਚੋਰੀ ਕਰ ਰਹੀਆਂ ਨੇ ਤੇ ਬਣਦਾ ਹਿੱਸਾ ਨਹੀਂ ਦੇ ਰਹੀਆਂ। ਐਨਡੀਪੀ ਲੀਡਰ ਜਗਮੀਤ ਸਿੰਘ ਵੱਲੋਂ ਘਰਾਂ ਦੀ ਉਸਾਰੀ ਤੇਜ਼ ਕਰਨ ਦਾ ਵਾਅਦਾ ਕੀਤਾ ਗਿਆ ਹੈ। ਜਿੱਤ ਨੂੰ ਲੈ ਕੇ ਵੀ ਜਗਮੀਤ ਸਿੰਘ ਆਸਵੰਦ ਵਿਖਾਈ ਦਿੱਤੇ ਨੇ। ਵੈਨਕੂਵਰ ਦੇ ਵਿੱਚ ਇੱਕ ਮੁਹਿੰਮ ਸਮਾਗਮ ਦੇ ਵਿੱਚ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਕੈਨੇਡਾ ਦੇ ਹਾਊਸਿੰਗ ਬਾਜ਼ਾਰ 'ਚ ਵਿਦੇਸ਼ੀ ਖਰੀਦਦਾਰਾਂ ਤੇ ਸਥਾਈ ਪਾਬੰਦੀ ਲਗਾਉਣ ਦਾ ਵਾਅਦਾ ਕੀਤਾ ਹੈ। ਸਿੰਘ ਨੇ ਘਰ ਪਲਟਣ ਨੂੰ ਰੋਕਣ ਲਈ ਉਪਾਵਾਂ ਦਾ ਵੀ ਵਾਅਦਾ ਕੀਤਾ ਹੈ। ਹਾਲਾਂਕਿ ਸੂਤਰ ਤੇ ਅੰਕੜੇ ਤੇ ਸਰਵੇਖਣ ਦੱਸ ਰਹੇ ਨੇ ਕਿ ਜਗਮੀਤ ਸਿੰਘ ਦੀ ਪਾਰਟੀ ਦਾ ਜਿੱਤਣਾ ਬਹੁਤ ਮੁਸ਼ਕਲ ਹੈ, ਪਰ ਜਗਮੀਤ ਸਿੰਘ ਆਪਣੀ ਵੀ ਕੁਰਸੀ ਬਚਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਇਹ ਵੀ ਸਰਵੇਖਣਾਂ 'ਚ ਕਿਹਾ ਜਾ ਰਿਹਾ ਹੈ। ਪਰ ਦੂਜੇ ਪਾਸੇ ਜਗਮੀਤ ਸਿੰਘ ਕਹਿ ਰਹੇ ਨੇ ਕਿ ਉਹ ਜ਼ਰੂਰ ਜਿੱਤਣਗੇ। ਐਨਡੀਪੀ ਲੀਡਰ ਨੇ ਆਪਣੀ ਚੋਣ ਪ੍ਰਚਾਰ ਰੈਲੀ ਦੌਰਾਨ ਵਾਅਦਾ ਕੀਤਾ ਹੈ ਕਿ ਉਹਨਾਂ ਦੀ ਅਗਵਾਈ ਵਾਲੀ ਐਨਡੀਪੀ ਸਰਕਾਰ ਘਰਾਂ ਦੀ ਉਸਾਰੀ ਨੂੰ ਤੇਜ਼ ਕਰੇਗੀ ਤੇ ਅਗਲੇ 5 ਸਾਲਾਂ ਦੌਰਾਨ 3 ਮਿਲੀਅਨ ਘਰਾਂ ਦੀ ਤਾਮੀਰ ਕੀਤੀ ਜਾਵੇਗੀ, ਜਿਨ੍ਹਾਂ 'ਚ ਕਿਫਾਇਤੀ ਮਕਾਨ ਵੀ ਸ਼ਾਮਿਲ ਨੇ। ਆਰਥਿਕ ਅਨਿਸ਼ਚਿਤਤਾ ਤੇ ਇਨ੍ਹਾਂ ਸਮਿਆਂ ਵਿੱਚ ਐਨਡੀਪੀ ਦੇ ਉਕਤ ਪਲਾਨ ਦੀ ਲਾਗਤ 16 ਬਿਲੀਅਨ ਡਾਲਰ ਹੋਵੇਗੀ। ਨਾਲ ਹੀ ਜਗਮੀਤ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਵੱਡੇ ਅਮੀਰ ਨਿਵੇਸ਼ਕਾਂ ਤੇ ਕੈਨੇਡਾ 'ਚ ਘਰ ਖਰੀਦਣ ਤੇ ਪੱਕੀ ਪਾਬੰਦੀ ਲਗਾਏਗੀ। ਜਗਮੀਤ ਸਿੰਘ ਪਹਿਲਾਂ ਵੀ ਇਹ ਕਹਿ ਚੁੱਕੇ ਨੇ ਕਿ ਉਹਨਾਂ ਦੀ ਪਾਰਟੀ ਉਦੋਂ ਤੱਕ ਸੂਬਾਈ ਅਤੇ ਮਿਊਨਿਸਪਲ ਸਰਕਾਰਾਂ ਨੂੰ ਫੈਡਰਲ ਫੰਡਿੰਗ ਪ੍ਰਦਾਨ ਕਰੇਗੀ, ਜਦੋਂ ਤੱਕ ਇਹ ਸਰਕਾਰਾਂ ਯਕੀਨੀ ਬਣਾਉਣ ਕਿ ਨਵੇਂ ਘਰ ਕੈਨੇਡੀਅਨਸ ਲਈ ਕਿਫਾਇਤੀ ਰਹਿਣਗੇ। ਨਾਲ ਹੀ ਵਾਰ-ਵਾਰ ਘਰਾਂ ਨੂੰ ਵੇਚ ਕੇ, ਯਾਨੀ ਕਿ ਫਲਿੱਪਿੰਗ ਕਰਕੇ ਪੈਸਾ ਕਮਾਉਣ ਵਾਲਿਆਂ ਵੱਲੋਂ ਵਰਤੀਆਂ ਜਾ ਰਹੀਆਂ ਚੋਰ ਮੋਰੀਆਂ ਨੂੰ ਵੀ ਬੰਦ ਕਰਨ ਦਾ ਅਹਿਦ ਕੀਤਾ ਗਿਆ ਹੈ। ਵੈਨਕੂਵਰ 'ਚ ਪੱਤਰਕਾਰਾਂ ਨਾਲ ਗੱਲ ਕਰਦਿਆਂ ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਯਕੀਨ ਹੈ ਕਿ ਉਹ ਜਿੱਤਣਗੇ।
Here's a big problem. We've got speculators and foreign investors that are buying up homes here in Canada. And Mark Carney, he's got a candidate, Mark Wiens, who's openly talking about big money investors from other countries buying up Canadian-made homes. We've got Bob Rennie saying that he is working with Mark Carney to open up the Canadian housing market for more big money investors from other countries to buy up homes that should be for you and your family. That means fewer homes for you and your family and bigger profits for these speculators and these investors. That's going to make it harder for you to find a home. That is bad news.
Imagine you're a young person. Imagine you're a young couple. Imagine you're a family trying to buy your first home. And you find out you're going up against a hedge fund with billions of dollars. You're not going to be able to win that bidding war. And it's going to drive up the cost even more. And so where Mark Carney has not committed to extending the ban on foreign ownership of Canadian-made homes, instead, it's going to expire. And so here's our plan. We're going to make it permanent, the ban on big money investors buying up Canadian homes. That should be a ban. Homes in Canada should be for you and your family, not for rich investors to get richer. In addition, we're going to end the loophole that allows speculators to flip homes year after year. That's got to stop. It just drives up the cost of homes and it makes it more expensive and impossible for everyday folks to buy a home. The thing is, we're in it for you. So we're going to put forward ideas that make it easier for you and your family to buy a home. We're not interested in billionaires making lots of money off of housing. We're not interested in investors and speculators driving up the cost of homes. We want to put a stop to that so that you and your family can actually afford a home. Sadly, Mark Carney, he's not in it for you. He's going to let foreign owners buy up Canadian homes. He's going to let people like Bob Rennie and Mark Wiens sell off Canadian homes to the highest bidders. And that means less homes for you, means more profits for them. We're going to fight back.
ਜ਼ਿਕਰ ਖਾਸ ਹੈ ਕਿ ਚੋਣ ਸਰਵੇਖਣਾਂ 'ਚ ਐਨਡੀਪੀ ਦੀ ਲੋਕਪ੍ਰਿਅਤਾ ਲਗਾਤਾਰ ਹੇਠਾਂ ਆ ਰਹੀ ਹੈ। ਚੋਣ ਸਰਵੇਖਣ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਜਗਮੀਤ ਸਿੰਘ ਲਈ ਆਪਣੀ ਖੁਦ ਦੀ ਸੀਟ ਬਚਾਉਣਾ ਮੁਸ਼ਕਲ ਹੋ ਜਾਵੇਗਾ। ਜਗਮੀਤ ਸਿੰਘ ਬੀਸੀ ਦੀ ਬਰਨਬੀ ਰਾਈਡਿੰਗ ਤੋਂ ਐਮਪੀ ਨੇ ਤੇ ਜਿੱਤ ਦਾ ਦਾਅਵਾ ਕਰ ਰਹੇ ਨੇ। ਲਿਬਰਲਸ ਤੇ ਐਨਡੀਪੀ ਦੋਵਾਂ ਨੇ ਆਪਣੇ ਰਿਹਾਇਸ਼ੀ ਵਾਅਦਿਆਂ ਨੂੰ ਮੁੜ ਤੋਂ ਦੁਹਰਾਇਆ ਹੈ। ਲਿਬਰਲ ਨੇਤਾ ਮਾਰਕ ਕਾਰਨੀ ਨੇ ਕੈਨੇਡੀਅਨ ਲੱਕੜ ਨਾਲ ਘਰ ਬਣਾਉਣ ਦੇ ਵਾਅਦੇ ਨੂੰ ਉਜਾਗਰ ਕੀਤਾ। ਲਿਬਰਲ ਨੇਤਾ ਮਾਰਕ ਕਾਰਨੀ ਆਪਣੀ ਰਿਹਾਇਸ਼ੀ ਯੋਜਨਾ ਤੇ ਵਾਪਸ ਜਾ ਰਹੇ ਨੇ, ਜਿਸ 'ਚ ਦੇਸ਼ ਦੀ ਮੌਜੂਦਾ ਰਿਹਾਇਸ਼ੀ ਨਿਰਮਾਣ ਦਰ ਨੂੰ ਦੁੱਗਣਾ ਕਰਨਾ ਵੀ ਸ਼ਾਮਿਲ ਹੈ। Mark Carney delta, British Columbia ਦੇ ਵਿੱਚ ਮੁਹਿੰਮ ਪ੍ਰੋਗਰਾਮ ਦਾ ਆਯੋਜਨ ਕਰ ਰਹੇ ਸੀ, ਜਿੱਥੇ ਉਹਨਾਂ ਨੇ ਆਪਣੀ ਪਾਰਟੀ ਦੀ ਪਹਿਲਾਂ ਐਲਾਨੀ ਗਈ ਰਿਹਾਇਸ਼ੀ ਯੋਜਨਾ ਤੇ ਚਰਚਾ ਕੀਤੀ ਹੈ। ਇਸ ਦੇ ਵਿੱਚ ਸੌਫਟਵੁੱਡ ਲੱਕੜ ਵਰਗੇ ਕੈਨੇਡੀਅਨ ਸਰੋਤਾਂ ਦੀ ਵਰਤੋਂ ਕਰਕੇ ਹੋਰ ਘਰ ਬਣਾਉਣ ਦੇ ਵਾਅਦੇ ਨੂੰ ਉਜਾਗਰ ਕੀਤਾ ਗਿਆ ਹੈ।
We recently also invested over $20 million to boost the competitiveness and resiliency of BC's forestry sector. But above all, our response is to build. We will build a new Canadian economy, the strongest economy in the G7. We will build Canada strong. While the U.S. is trying to keep high-quality, sustainable Canadian lumber out, we will use more of it here in our plan to double the pace of housing construction in this country over the course of the next 10 years. This is the most ambitious housing plan since the Second World War. We will build our way out of the housing crisis. We will build our way out of the economic crisis. We will make housing more affordable in Canada once more.
Because, as Gregor intimated, today's reality is that even when Canadians, particularly young Canadians, are doing everything right, they're getting a good education, they're studying hard, they're securing a well-paying job, they're saving up, they often barely have enough to pay the rent, let alone to afford a new home. On average across this country, it takes over 4 years to save for a down payment. For first-time buyers, it's over 6 years. And in markets like Vancouver, much longer. This has been the most expensive housing market in the country for a very long time. So business as usual will not work. The status quo cannot stand. We need a new approach, approach that recognizes that it's time to build. My government will flip the script on housing with a new strategy to build faster, smarter, more affordably, and more sustainably. We will address failures in the housing market head-on, unleashing the power of public-private cooperation at a scale not seen in generations. As I said, our goal is to double the pace of housing construction to almost half a million new homes every single year. Homes you can afford to buy. Homes that are more sustainable and cost less to live in. Homes made right here with Canadian ingenuity, Canadian labor, Canadian products, including softwood lumber and mass timber.
ਤੇ ਉਧਰ ਕੈਨੇਡਾ ਦੇ ਹਸਪਤਾਲਾਂ ਦੇ ਵਿੱਚ ਇਲਾਜ ਵਾਸਤੇ ਤਰਸ ਰਹੇ ਨੇ ਸੈਂਕੜੇ ਲੋਕ। ਕੈਨੇਡਾ ਦੇ ਹਸਪਤਾਲਾਂ 'ਚ ਹੈਲਥ ਕੇਅਰ ਸਟਾਫ ਦੀ ਕਮੀ ਦਾ ਸੰਕਟ ਹੋਰ ਡੂੰਘਾ ਹੁੰਦਾ ਵਿਖਾਈ ਦੇ ਰਿਹਾ ਹੈ। ਵੌਨ ਦੇ ਹਸਪਤਾਲ ਦੇ ਵਿੱਚ ਐਮਰਜੈਂਸੀ ਰੂਮ ਦੇ ਵਿੱਚ ਵੇਟਿੰਗ ਸਮਾਂ 14 ਘੰਟੇ ਤੋਂ ਵੀ ਉੱਪਰ ਜਾ ਚੁੱਕਿਆ ਹੈ। ਲੋਕ ਇੰਨਾ ਇੰਤਜ਼ਾਰ ਕਰਕੇ ਥੱਕ ਕੇ ਆਪਣੇ ਘਰ ਵਾਪਸ ਚਲੇ ਗਏ ਨੇ ਤੇ ਓਨਟਾਰੀਓ ਸਰਕਾਰ ਲੋਕਾਂ ਨੂੰ ਨਿੱਜੀ ਡਾਕਟਰ ਮੁਹੱਈਆ ਕਰਵਾਉਣ ਦੇ ਵਾਅਦੇ ਬਾਰ-ਬਾਰ ਦੁਹਰਾ ਰਹੀ ਹੈ। ਕੈਨੇਡਾ ਦੇ ਹਸਪਤਾਲਾਂ 'ਚ ਹੈਲਥ ਕੇਅਰ ਸਟਾਫ ਦੀ ਕਮੀ ਦਾ ਸੰਕਟ ਹੋਰ ਡੂੰਘਾ ਹੁੰਦਾ ਨਜ਼ਰ ਆ ਰਿਹਾ ਹੈ, ਜਦੋਂ ਵੌਨ ਦੇ ਹਸਪਤਾਲ 'ਚ ਐਮਰਜੈਂਸੀ ਰੂਮ ਦਾ ਉਡੀਕ ਸਮਾਂ 14 ਘੰਟੇ ਤੱਕ ਪਹੁੰਚ ਗਿਆ। ਸਿਟੀ ਨਿਊਜ਼ ਦੀ ਰਿਪੋਰਟ ਮੁਤਾਬਕ ਬਲਾਵਲ ਅਲੀਮ ਤੇ ਉਹਨਾਂ ਦੀ ਪਤਨੀ ਸ਼ਨੀਵਾਰ ਸ਼ਾਮ ਤੋਂ ਐਤਵਾਰ ਸਵੇਰ ਤੱਕ ਉਡੀਕ ਕਰਦੇ ਰਹੇ ਤੇ ਇਸ ਤੋਂ ਬਾਅਦ ਹੀ ਇਲਾਜ ਸੰਭਵ ਹੋ ਸਕਿਆ। ਉਹਨਾਂ ਦੱਸਿਆ ਕਿ ਹਸਪਤਾਲ 'ਚ ਸਿਰਫ ਇੱਕ ਡਾਕਟਰ ਡਿਊਟੀ ਤੇ ਹਾਜ਼ਰ ਹੈ ਤੇ ਮਰੀਜ਼ਾਂ ਦੀ ਗਿਣਤੀ ਨੂੰ ਵੇਖਦਿਆਂ ਕੁਝ ਸਮਾਂ ਲੱਗ ਸਕਦਾ ਹੈ। ਅਲੀਮ ਨੇ ਦੱਸਿਆ ਕਿ ਉਹਨਾਂ ਦੇ ਫੈਮਿਲੀ ਡਾਕਟਰ ਵੱਲੋਂ ਐਮਰਜੈਂਸੀ ਰੂਮ ਭੇਜਿਆ ਗਿਆ ਸੀ ਤੇ ਉਹਨਾਂ ਨੇ ਸੋਚਿਆ ਹੈ ਕਿ ਕੁਝ ਹੀ ਘੰਟੇ 'ਚ ਘਰ ਵਾਪਸ ਆ ਜਾਣਗੇ, ਪਰ ਹਾਲਾਤ ਬਿਲਕੁਲ ਉਲਟ ਹੋ ਗਏ।
ਇਲਾਜ ਵਿਹੂਣੇ ਲੋਕਾਂ ਵਿੱਚ ਸਿਰਫ ਅਲੀਮ ਅਤੇ ਉਸ ਦੀ ਪਤਨੀ ਹੀ ਸ਼ਾਮਿਲ ਨਹੀਂ ਸੀ, ਸਗੋਂ ਕਈ ਲੋਕ ਡਾਕਟਰ ਦੇ ਆਉਣ ਦੀ ਉਡੀਕ ਕਰਦਿਆਂ ਥੱਕ ਗਏ ਤੇ ਬਗੈਰ ਇਲਾਜ ਤੋਂ ਹੀ ਘਰ ਵਾਪਸ ਜਾਣਾ ਬਿਹਤਰ ਸਮਝਿਆ। ਓਂਟਾਰੀਓ ਦੇ ਹਸਪਤਾਲਾਂ 'ਚ ਡਾਕਟਰਾਂ ਦੀ ਕਮੀ ਕੋਈ ਨਵੀਂ ਗੱਲ ਨਹੀਂ, ਪਰ ਐਮਰਜੈਂਸੀ ਹਾਲਾਤ ਵਿੱਚ ਪੁੱਜੇ ਮਰੀਜ਼ਾਂ ਨੂੰ ਇਲਾਜ ਵਾਸਤੇ 14-14 ਘੰਟੇ ਉਡੀਕ ਕਰਨੀ ਪੈ ਰਹੀ ਹੈ। ਉਧਰ ਓਂਟਾਰੀਓ ਦੇ ਸਿਹਤ ਮੰਤਰਾਲੇ ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਡਗ ਫੋਰਡ ਸਰਕਾਰ ਵੱਲੋਂ ਹੈਲਥ ਕੇਅਰ ਬਜਟ ਵਿੱਚ 31% ਵਾਧਾ ਕੀਤਾ ਗਿਆ ਹੈ ਤੇ ਹਜ਼ਾਰਾਂ ਦੀ ਗਿਣਤੀ 'ਚ ਨਰਸਾਂ ਤੇ ਡਾਕਟਰਾਂ ਦੀ ਭਰਤੀ ਕੀਤੀ ਜਾ ਰਹੀ ਹੈ। ਇਸ ਦੌਰਾਨ ਕੋਟਲੂਚੀ ਵੌਨ ਹਸਪਤਾਲ ਚਲਾਉਣ ਵਾਲੀ ਮੈਕੈਂਜ਼ੀ ਹੈਲਥ ਨੇ ਕਿਹਾ ਕਿ ਮਰੀਜ਼ਾਂ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ, ਜਿਸ ਨੂੰ ਵੇਖਦਿਆਂ ਉਡੀਕ ਸਮਾਂ ਕਾਫੀ ਜ਼ਿਆਦਾ ਹੋ ਸਕਦਾ ਹੈ। ਹਸਪਤਾਲਾਂ ਦੇ ਐਮਰਜੈਂਸੀ ਰੂਮਜ਼ ਵਾਲੇ ਹਾਲਾਤ ਫੈਮਿਲੀ ਡਾਕਟਰਸ ਦੇ ਮਾਮਲੇ ਵਿੱਚ ਵੀ ਵੇਖੇ ਜਾ ਸਕਦੇ ਨੇ ਤੇ ਓਂਟਾਰੀਓ 'ਚ ਬਗੈਰ ਫੈਮਿਲੀ ਡਾਕਟਰਾਂ ਵਾਲੇ ਲੋਕਾਂ ਦੀ ਗਿਣਤੀ 25 ਲੱਖ ਦੇ ਨੇੜੇ ਦੱਸੀ ਜਾ ਰਹੀ ਹੈ। ਫੈਮਿਲੀ ਡਾਕਟਰ ਦਾ ਹੋਣ ਦੀ ਸੂਰਤ ਦੇ ਵਿੱਚ ਲੋਕਾਂ ਨੂੰ walk in clinic, urgent care ਜਾਂ ਐਮਰਜੈਂਸੀ ਰੂਮਜ਼ ਵੱਲ ਜਾਣਾ ਪੈਂਦਾ ਹੈ, ਜਿੱਥੇ ਹਰ ਵਾਰ ਉਹਨਾਂ ਨੂੰ ਨਵਾਂ ਡਾਕਟਰ ਮਿਲੇਗਾ ਤੇ ਉਸ ਨੂੰ ਨਵੇਂ ਸਿਰੇ ਤੋਂ ਆਪਣੀ ਸਿਹਤ ਸਮੱਸਿਆ ਸਮਝਾਉਣੀ ਪਵੇਗੀ। ਸਿਰਫ ਇੰਨਾ ਹੀ ਨਹੀਂ, ਲੋਕਾਂ ਨੂੰ ਕੈਂਸਰ ਦੀ ਰੋਕਥਾਮ ਲਈ ਕੀਤੀ ਜਾਣ ਵਾਲੀ ਸਕਰੀਨਿੰਗ ਤੋਂ ਵੀ ਵਾਂਝਾ ਹੋਣਾ ਪੈਂਦਾ ਹੈ। ਹੈਲਥ ਕੇਅਰ ਸੈਕਟਰ ਨਾਲ ਸੰਬੰਧਿਤ ਇਹ ਅੰਕੜੇ ਹਰ 6 ਮਹੀਨੇ ਬਾਅਦ ਜਾਰੀ ਕੀਤੇ ਜਾਂਦੇ ਨੇ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਗੰਭੀਰ ਬਿਮਾਰੀਆਂ ਤੋਂ ਪੀੜਤ ਲੋਕਾਂ ਕੋਲ ਫੈਮਿਲੀ ਡਾਕਟਰ ਦੀ ਸਹੂਲਤ ਹੋਣੀ ਲਾਜ਼ਮੀ ਹੈ, ਤਾਂ ਕਿ ਉਹਨਾਂ ਨੂੰ ਹਰ ਵਾਰ ਐਮਰਜੈਂਸੀ ਸਹਾਇਤਾ ਵਾਸਤੇ ਹਸਪਤਾਲ ਜਾਣ ਲਈ ਮਜਬੂਰ ਨਾ ਹੋਣਾ ਪਵੇ। ਮੀਡੀਆ ਰਿਪੋਰਟਾਂ ਮੁਤਾਬਿਕ ਫੈਮਿਲੀ ਡਾਕਟਰਸ ਨੂੰ ਇੱਕ ਹਫ਼ਤੇ ਵਿੱਚ 19 ਘੰਟੇ ਕਾਗਜ਼ੀ ਕਾਰਵਾਈ ਕਰਦਿਆਂ ਹੀ ਲੰਘ ਜਾਂਦੇ ਨੇ ਤੇ ਇੰਨਾ ਸਮਾਂ ਮਰੀਜ਼ਾਂ ਨੂੰ ਮਿਲੇ ਤਾਂ ਲੱਖਾਂ ਲੋਕਾਂ ਨੂੰ ਫਾਇਦਾ ਹੋ ਸਕਦਾ ਹੈ। Ontario College of Family Physicians ਵੱਲੋਂ ਕੀਤੇ ਅਧਿਐਨ ਮੁਤਾਬਿਕ ਸੂਬੇ 'ਚ 6,70,000 ਲੋਕਾਂ ਨੂੰ ਆਪਣੇ ਫੈਮਿਲੀ ਡਾਕਟਰ ਤੱਕ ਪਹੁੰਚਣ ਲਈ 50 ਕਿਲੋਮੀਟਰ ਤੋਂ ਵੱਧ ਸਫ਼ਰ ਕਰਨਾ ਪੈਂਦਾ ਹੈ। ਅਧਿਐਨ ਕਰਨ ਵਾਲੀ ਅਪਸਟ੍ਰੀਮ ਲੈਬ ਨਾਲ ਸੰਬੰਧਿਤ ਡਾਕਟਰ ਅਰਚਨਾ ਗੁਪਤਾ ਨੇ ਕਿਹਾ ਕਿ ਘਰ ਦੇ ਨੇੜੇ ਫੈਮਿਲੀ ਡਾਕਟਰ ਨਾ ਹੋਣ ਕਾਰਨ ਜ਼ਿਆਦਾਤਰ ਮਰੀਜ਼ ਹਸਪਤਾਲਾਂ ਦੇ ਐਮਰਜੈਂਸੀ ਵਿਭਾਗ ਵਿੱਚ ਜਾਣ ਨੂੰ ਤਰਜੀਹ ਦਿੰਦੇ ਨੇ। ਓਂਟਾਰੀਓ ਦੇ ਸਕੂਲਾਂ ਨੇ ਉਹਨਾਂ ਵਿਦਿਆਰਥੀਆਂ ਨੂੰ ਮੁਅੱਤਲ ਕਰਨਾ ਸ਼ੁਰੂ ਕਰ ਦਿੱਤਾ ਹੈ ਜਿਨ੍ਹਾਂ ਦਾ ਪੂਰੀ ਤਰ੍ਹਾਂ ਟੀਕਾਕਰਨ ਨਹੀਂ ਹੋਇਆ। ਮਿਸਲਸ ਭਾਵ ਖਸਰੇ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਓਂਟਾਰੀਓ 'ਚ ਇਲੈਕਟ੍ਰੋਨਿਕ ਟੀਕਾਕਰਨ ਰਜਿਸਟਰੀ ਹੁੰਦੀ ਹੈ ਤਾਂ ਮੁਅੱਤਲੀਆਂ ਘੱਟ ਹੋ ਸਕਦੀਆਂ ਨੇ। ਓਂਟਾਰੀਓ ਦੇ ਸਕੂਲ ਉਹਨਾਂ ਹਜ਼ਾਰਾਂ ਵਿਦਿਆਰਥੀਆਂ 'ਚੋਂ ਕੁਝ ਨੂੰ ਮੁਅੱਤਲ ਕਰਨਾ ਸ਼ੁਰੂ ਕਰ ਰਹੇ ਨੇ ਜਿਨ੍ਹਾਂ ਦਾ ਪੂਰੀ ਤਰ੍ਹਾਂ ਟੀਕਾਕਰਨ ਨਹੀਂ ਹੋਇਆ, ਕਿਉਂਕਿ ਖਸਰੇ ਦਾ ਫੈਲਾਅ ਜਾਰੀ ਹੈ, ਜਿਸ ਨਾਲ ਸੂਬੇ ਨੂੰ ਆਪਣੇ ਟੀਕਾਕਰਨ ਰਿਕਾਰਡ ਸਿਸਟਮ ਨੂੰ ਡਿਜੀਟਾਈਜ਼ ਕਰਨ ਦੀਆਂ ਮੰਗਾਂ ਨੂੰ ਨਵੀਂ ਜ਼ਰੂਰਤ ਮਿਲ ਰਹੀ ਹੈ। ਟੋਰਾਂਟੋ ਪਬਲਿਕ ਹੈਲਥ ਦਾ ਕਹਿਣਾ ਹੈ ਕਿ ਲਗਭਗ 10,000 ਵਿਦਿਆਰਥੀ ਆਪਣੇ ਟੀਕੇ ਲਗਾਉਣ ਬਾਰੇ ਅਪ ਟੂ ਡੇਟ ਨਹੀਂ ਹਨ ਤੇ ਗ੍ਰੇਡ 11 ਦੇ 173 ਵਿਦਿਆਰਥੀਆਂ ਦੇ ਇੱਕ ਸ਼ੁਰੂਆਤੀ ਸਮੂਹ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਕੁੱਲ 574 ਵਿਦਿਆਰਥੀਆਂ ਨੂੰ ਮੁਅੱਤਲੀ ਦੇ ਹੁਕਮ ਭੇਜੇ ਗਏ ਨੇ, ਜੋ ਕਿ ਮਈ ਤੱਕ ਟੋਰਾਂਟੋ ਹਾਈ ਸਕੂਲਾਂ 'ਚ ਜਾਰੀ ਰਹਿਣਗੇ। TPH ਦਾ ਕਹਿਣਾ ਹੈ ਕਿ ਵਿਦਿਆਰਥੀ ਟੀਕਾਕਰਨ ਦਾ ਸਬੂਤ ਵਿਖਾ ਕੇ ਜਾਂ ਇੱਕ ਵੈਧ ਛੋਟ ਪੂਰੀ ਕਰਕੇ ਮੁਅੱਤਲੀ ਤੋਂ ਬਚ ਸਕਦੇ ਨੇ ਤੇ ਸਕੂਲ ਵਾਪਸ ਆ ਸਕਦੇ ਨੇ।
ਟੋਰਾਂਟੋ ਦੀ ਐਸੋਸੀਏਟ ਮੈਡੀਕਲ ਅਫਸਰ ਡਾਕਟਰ ਵਿਨੀਤਾ ਦੁਬੇ ਉਮੀਦ ਕਰਦੀ ਹੈ ਕਿ ਸਾਰੇ ਨੋਟਿਸ ਭੇਜੇ ਜਾਣ ਤੋਂ ਬਾਅਦ ਪਾਲਣਾ 90% ਤੋਂ ਵੱਧ ਹੋ ਜਾਵੇਗੀ। ਆਟਵਾ ਪਬਲਿਕ ਹੈਲਥ ਦਾ ਕਹਿਣਾ ਹੈ ਕਿ ਜਨਵਰੀ ਦੇ ਅੱਧ ਵਿੱਚ ਵਿਦਿਆਰਥੀਆਂ ਨੂੰ ਅਧੂਰੇ ਟੀਕਾਕਰਨ ਰਿਕਾਰਡਾਂ ਦੇ ਲਗਭਗ 15,000 ਨੋਟਿਸ ਸੌਂਪੇ ਗਏ ਸਨ ਤੇ ਮਾਰਚ ਤੋਂ ਮਈ ਤੱਕ ਮੁਅੱਤਲੀਆਂ ਕੀਤੀਆਂ ਜਾ ਰਹੀਆਂ ਨੇ। ਵਾਟਰਲੂ 'ਚ ਪਿਛਲੇ ਹਫ਼ਤੇ 1600 ਤੋਂ ਵੱਧ ਵਿਦਿਆਰਥੀਆਂ ਨੂੰ ਮੁਅੱਤਲ ਕੀਤਾ ਗਿਆ ਸੀ। ਸਕੂਲ ਵਿਦਿਆਰਥੀਆਂ ਦੇ ਟੀਕਾਕਰਨ ਐਕਟ ਦੇ ਤਹਿਤ ਵਿਦਿਆਰਥੀਆਂ ਨੂੰ ਖਸਰਾ, ਕਾਲੀ ਖੰਘ ਤੇ ਟੈਟਨਸ ਸਣੇ ਵੱਖ-ਵੱਖ ਬਿਮਾਰੀਆਂ ਦੇ ਵਿਰੁੱਧ ਟੀਕਾਕਰਨ ਕੀਤਾ ਜਾਣਾ ਲਾਜ਼ਮੀ ਹੈ। ਹਾਲਾਂਕਿ ਸੂਬੇ ਦੇ ਜ਼ਿਆਦਾਤਰ ਲੋਕ ਹਜੇ ਵੀ ਕਾਗਜ਼ਾਂ ਤੇ ਆਪਣੇ ਟੀਕਾ ਲਗਾਉਂਦੇ ਨੇ, ਜਿਸ ਨੂੰ ਓਂਟਾਰੀਓ ਟੀਕਾਕਰਨ ਸਲਾਹਕਾਰ ਕਮੇਟੀ ਸਿਹਤ ਮੰਤਰਾਲੇ ਨੂੰ ਬਦਲਣ ਲਈ ਉਤਸ਼ਾਹਿਤ ਕਰ ਰਹੀ ਹੈ। ਕਮੇਟੀ ਨੇ ਇੱਕ ਸਥਿਤੀ ਬਿਆਨ 'ਚ ਕਿਹਾ ਹੈ ਕਿ ਉਹ ਸੂਬੇ ਨੂੰ ਇੱਕ ਇਲੈਕਟ੍ਰੋਨਿਕ ਟੀਕਾਕਰਨ ਰਜਿਸਟਰੀ ਵਿਕਸਿਤ ਕਰਨ ਲਈ ਜ਼ੋਰਦਾਰ ਅਪੀਲ ਕਰਦੀ ਹੈ, ਜੋ ਪੀਲੇ ਕਾਗਜ਼ ਤੇ ਟੀਕਾਕਰਨ ਦਾ ਰਿਕਾਰਡ ਰੱਖਣ ਦੇ ਮੌਜੂਦਾ ਢੰਗ ਨੂੰ ਬਦਲ ਦੇਵੇਗੀ। ਕਮੇਟੀ ਦੇ ਸਿਹਤ ਚੇਅਰਮੈਨ ਡਾਕਟਰ ਜੈਫਰੀ ਪਰਨਿਕਾ ਕਹਿੰਦੇ ਨੇ ਕਿ ਉਹ ਬਿਆਨ ਸਤੰਬਰ 'ਚ ਪ੍ਰਕਾਸ਼ਿਤ ਹੋਇਆ ਸੀ, ਫਿਰ ਵੀ ਹੁਣ ਇਹ ਸਿਰਫ ਖਸਰੇ ਦੇ ਕਾਰਨ ਹੀ ਧਿਆਨ ਖਿੱਚ ਰਿਹਾ ਹੈ। ਇਸ ਪ੍ਰਕੋਪ ਨੇ ਓਂਟਾਰੀਓ 'ਚ 661 ਲੋਕਾਂ ਨੂੰ ਸੰਕਰਮਿਤ ਕੀਤਾ ਹੈ, ਜਿਨ੍ਹਾਂ 'ਚ ਮੁੱਖ ਤੌਰ ਤੇ ਟੀਕਾਕਰਨ ਨਾ ਕੀਤੇ ਗਏ ਬੱਚੇ ਸ਼ਾਮਿਲ ਨੇ। ਕਿਉਂਕਿ ਇਹ ਦੁਨੀਆ ਦੀਆਂ ਸਭ ਤੋਂ ਵੱਧ ਛੂਤ ਵਾਲੀਆਂ ਬਿਮਾਰੀਆਂ 'ਚੋਂ ਇੱਕ ਹੈ, ਇਸ ਲਈ ਲਗਭਗ 95% ਟੀਕਾਕਰਨ ਕਵਰੇਜ ਦੀ ਲੋੜ ਹੁੰਦੀ ਹੈ। ਇਸ ਸਮੇਂ ਸੂਬੇ ਵੱਲੋਂ ਇਕੱਤਰ ਕੀਤਾ ਗਿਆ ਟੀਕਾਕਰਨ ਡੇਟਾ ਜ਼ਿਆਦਾਤਰ ਸਕੂਲ ਜਾਣ ਵਾਲੇ ਬੱਚਿਆਂ ਤੱਕ ਸੀਮਤ ਹੈ। ਓਂਟਾਰੀਓ 'ਚ ਖਸਰੇ ਦੇ ਪ੍ਰਕੋਪ ਨੇ ਅੰਤਰਰਾਸ਼ਟਰੀ ਪੱਧਰ ਤੇ ਧਿਆਨ ਖਿੱਚਿਆ ਹੈ, ਕਿਉਂਕਿ ਨਿਊਯਾਰਕ ਦੇ ਸਿਹਤ ਅਧਿਕਾਰੀਆਂ ਨੇ ਪਿਛਲੇ ਹਫ਼ਤੇ ਇੱਕ ਯਾਤਰਾ ਸਲਾਹਕਾਰ ਜਾਰੀ ਕੀਤੀ ਸੀ, ਜਿਸ 'ਚ ਸੂਬੇ ਦੇ ਫੈਲਾਅ ਦਾ ਜ਼ਿਕਰ ਕੀਤਾ ਗਿਆ ਸੀ। ਜਨਵਰੀ 'ਚ ਲਗਭਗ 18,000 ਵਿਦਿਆਰਥੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਪੱਤਰ ਭੇਜੇ ਗਏ ਸਨ, ਕਿਉਂਕਿ ਉਹਨਾਂ ਦੇ ਟੀਕਾਕਰਨ ਅਪ ਟੂ ਡੇਟ ਨਹੀਂ ਸਨ। ਫਰਵਰੀ ਤੱਕ ਇਹ ਗਿਣਤੀ ਘਟ ਕੇ ਲਗਭਗ 10,000 ਰਹਿ ਗਈ ਸੀ। TPH ਨੇ ਉਦੋਂ ਤੋਂ 10,000 ਲਈ ਮੁਅੱਤਲੀ ਦੇ ਹੁਕਮ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਨੇ। ਕੁੱਲ 574 ਵਿਦਿਆਰਥੀਆਂ ਨੂੰ ਮੁਅੱਤਲ ਕਰਨ ਦਾ ਹੁਕਮ ਭੇਜਿਆ ਗਿਆ ਸੀ ਤੇ ਮੰਗਲਵਾਰ ਨੂੰ 173 ਵਿਦਿਆਰਥੀਆਂ ਨੂੰ ਮੁਅੱਤਲ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।